ਕੀ ਆਖਿਆ ਵਾ?
ਸੱਜਣਾ ਨੇ ਫੁੱਲ ਮਾਰਿਆ ਗਮਲੇ ਸਮੇਤ ਹੀ ਆ।
ਅੱਛਾ, ਹੁਣ ਚੱਲੀਆਂ ਕਿੱਧਰ ਵਾ?
ਚੱਲੀਆਂ ਭੈਣੇ ਆਪਣੀ ਨੌ ਰਾਣੀ ਲੱਭਣ ਚੱਲੀਆਂ।
ਸੀਨ ਕਰਨ।
ਕਿਹਨੂੰ ਲੱਭਣ?
ਨੌ ਰਾਣੀ ਨੂੰ, ਮਨਪ੍ਰੀਤ ਨੂੰ।
ਅੱਛਾ ਅੱਛਾ, ਗਵਾਚੀ
ਗਵਾਚ ਗਈ ਨਿੰਬੂਆਂ 'ਚ।
ਹੁਣ ਕਿੱਥੋਂ ਲੱਭਣੀ?
ਉਹ ਸੀਨ ਹੋਣ ਡਿਆ, ਉਹ ਨਿੰਬੂਆਂ 'ਚ ਹੋਣੀ ਆ। ਲੱਭ ਐਵੇਂ ਲੈ ਗਿਆ ਟੰਗਾ ਨਾ ਭਾਂਦੂ ਜਿਹੜਾ ਖੜੂ ਮੇਰੀ ਨੂੰਹ ਨੂੰ।
ਜੇ ਕੋਈ ਲੈ ਗਿਆ ਤੇ ਫੇਰ? ਹੂੰ, ਕੋਈ ਪਤਾ ਹੁੰਦਾ ਨੀ ਨਿੰਬੂਆਂ 'ਚ ਵੜੀ ਆ।
ਨਹੀਂ ਨਹੀਂ ਭੈਣੇ, ਬੜੀ ਬੀਬੀ ਆ।
ਆਓ ਹੀ ਜਾਂਦੇ ਦੋ ਤਿੰਨ। ਐਦਾਂ ਬਣਦੀ ਜੇ ਵੀਡੀਓ। ਸਵੇਰ ਦੇ ਆਏ ਸਾਢੇ ਅੱਠ ਵਜੇ ਦੇ, ਅਜੇ ਸਿਰਫ ਪੰਜ ਮਿੰਟ ਦੀ ਵੀਡੀਓ ਬਣੀ ਆ। ਬਹੁਤ ਟਾਈਮ ਲੱਗਦਾ ਵੀਡੀਓ ਬਣਾਉਣ ਨੂੰ।
ਚੱਲ ਬਲਜੀਤ, ਤੂੰ ਤਾਂ ਇੱਥੋਂ ਆ ਜਾ, ਅਸੀਂ ਉੱਥੋਂ ਮੋੜ ਕੱਢਾਂਗੇ ਫੇਰ ਹੀ ਆ।
ਸਾਡਾ ਸੀਨ ਬਣਾਉਣਗੇ ਤੇ ਫੇਰ ਹੀ ਆ, ਉਹਨਾਂ ਦਾ ਵੱਖਰਾ ਸੀਨ ਬਣਨਾ ਪਹਿਲਾਂ।
ਤੇ ਮੈਂ ਕਿਹਾ ਲਾਲ ਲਾਲ ਲੱਗਾ ਸੀ ਮੈਨੂੰ ਤੇ ਬਾਂਦਰ ਲਾਲ ਹੀ ਹੁੰਦਾ।
ਬਾਂਦਰ ਲਾਲ ਹੁੰਦਾ ਵਾ? ਬਾਂਦਰ ਤੇ ਬਿਸਕੁਟੀ ਰੰਗ ਦਾ ਹੁੰਦਾ ਵਾ, ਉਹਦਾ ਮੂੰਹ ਲਾਲ ਹੁੰਦਾ ਵਾ।
ਚੱਲ
ਨਹੀਂ, ਬਾਂਦਰ ਤੇ ਤੇਰੇ ਕੱਪੜੇ ਵਰਗਾ ਹੁੰਦਾ।
ਚੱਲ ਚੁੱਪ।
ਲੜ ਪਿਓ ਫਿਰ।
One two.
ਉਹ ਤਾਂ ਉਹਨਾਂ ਲੈ ਲਾ।
ਰਹਿਣ ਦੇ, ਖੜਖੜ ਹੋਣੀ ਆ, ਇੱਕ ਹੀ ਬੜਾ ਵਾ।
ਕਾਹਦੀ ਖੜਖੜ ਹੋਣੀ? ਮੇਰੀ ਫੇਰ ਆਵਾਜ਼ ਨਹੀਂ ਆਉਣੀ।
ਉਹ ਲੈ ਜਾਓ।
ਉਹ ਇਹਦੇ ਚ ਇੱਕ ਆਉਂਦਾ ਨਾਲ।
ਬੀਬੀ ਸ਼ਿੰਦੋ, ਮੇਰਾ ਮੇਰੇ ਵਰਗਾ ਹੀ ਤੇਰਾ ਵੀ ਸੰਗ ਵਾ, ਆਵਾਜ਼ ਤੇਰੀ ਕਿਉਂ ਨਹੀਂ ਆਉਣੀ?
ਲੈ ਤੂੰ ਮੱਥੇ ਤੇ ਹੱਥ ਰੱਖ ਲੈ, ਅੱਗੇ ਨੀ ਇਹਨਾਂ ਨੂੰ ਵੇਖਿਆ।
ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ ਨਾ।
ਚਲੋ ਚਲੋ ਬਣਾਓ।
ਓਏ,
ਨਹੀਂ, ਉਹਨਾਂ ਤੁਹਾਨੂੰ ਤਾਂ ਸਾਰਿਆਂ ਨੂੰ ਵੇਖਿਆ ਵਾ, ਮੈਨੂੰ ਨਹੀਂ ਕਦੀ ਵੇਖਿਆ।
ਜਾ ਜਾ ਜਾ।
ਮੇਰੀ ਗੱਲ ਸੁਣੋ, ਮੈਂ ਹੀ ਨਿੱਕੇ ਨਿੱਕੇ ਹੁੰਦੇ ਸੀ ਨਾ ਜਦੋਂ, ਤੇ ਏਦਾਂ ਪੈਲੀਆਂ ਦੇ ਦੁਆਲੇ ਦੁਆਲੇ ਜਾ ਕੇ ਬਹਿ ਜਾਂਦੇ ਹੁੰਦੇ ਸੀ, ਤੇ ਉੱਥੇ ਹੁੰਦੇ ਨੀ ਸੀ ਜਦੋਂ ਅਪ੍ਰੈਲ ਮਈ ਦੇ ਕਚਰੇ ਜਿਹੇ ਹੁੰਦੇ ਸੀ
ਹੂੰ ਹੂੰ ਹੂੰ
ਖਰਬੂਜੇ
ਖਰਬੂਜੇ,
ਹੂੰ
ਉਦੋਂ ਬੀਜਦੇ ਹੁੰਦੇ ਸੀ ਲੋਕ।
ਦਵਾਣੇ, ਉੱਥੇ ਐਡੀ ਵੱਡੀ ਟੀਮ ਬਣਾ ਲੈਣੀ, ਭੰਨ ਭੰਨ ਕੇ ਉੱਥੇ ਹੀ ਖਾਈ ਜਾਣੇ।
ਅੱਗੇ ਵੇਲਾ ਲੋਕਾਂ ਨੇ ਸ਼ਲਗਮ ਮੂਲੀਆਂ ਓਦਾਂ ਖਾਈ ਜਾਣੇ, ਧੋਣੇ ਵੀ ਨਾ,
ਹੂੰ
ਨਾ ਉਸ ਤਰ੍ਹਾਂ ਹੀ ਮਿੱਟੀ ਲਾ
ਓਦਾਂ ਹੀ ਖਾ। ਹੁਣ ਲੋਕੀ ਸੱਤ ਸੱਤ ਵਾਰੀ ਹੱਥ ਧੋਂਦੇ ਤੇ ਬਿਮਾਰੀਆਂ ਫੇਰ ਵਾਧੂ।
ਵਾਧੂ ਵਾਧੂ,
ਦੰਦਾਂ ਨਾਲ ਛਿੱਲੀ ਜਾਣੇ, ਸੁੱਟੀ ਜਾਣੇ ਲਾਹ ਲਾਹ ਕੇ
ਭੈਣ ਜੀ, ਆ ਗਾਜਰਾਂ ਗੁਜਰਾਂ
ਮੂੰਹ ਨਾਲ ਹੀ ਛਿੱਲੀ ਜਾਣੇ, ਮੂੰਹ ਨਾਲ ਹੀ।
ਮੂੰਹ ਨਾਲ ਛਿੱਲੀ, ਛਿੱਕੜ ਛਿੱਲੀ ਜਾਣੇ ਤੇ ਮੂਲੀਆਂ ਤਾਂ ਉਹ ਖਾਈ ਜਾਣੇ।
ਗਾਜਰਾਂ ਗੁਜਰਾਂ ਧੋਣੀਆਂ ਨਾ, ਆਉ ਆਉ ਕਰਕੇ ਸਲਵਾਰਾਂ ਨਾਲ ਮਲਣੀਆਂ, ਝੱਗਿਆਂ ਨਾਲ ਮਲਣੀਆਂ, ਚੱਲ ਕੜ ਕਰਚ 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 ਕਰਚ।
ਖਾ ਲੈਣੀਆਂ।
ਉਹ ਤਾਂ ਡੀਕਣ ਨਹੀਂ ਹੋਣੀ ਜੇ।
ਖਾ ਲੈਣਾ ਫਸ ਵੀ ਜਾਂਦਾ।
ਤੇ ਉੱਤੋਂ ਤੇ ਉੱਤੋਂ
ਚਲਾ ਬੀਬੇ।
ਆਹ ਮੈਂ ਕਿਹਾ ਚੱਲੀ ਜਾ ਤੂੰ ਨਾ।
ਉੱਤੋਂ ਪੈਂਦੀਆਂ ਆਉਂਦੀਆਂ ਸੀ ਕੁੜੀਆਂ ਬੁੜੀਆਂ ਜੋ ਵੀ ਆ।
ਨਹੀਂ ਨਹੀਂ, ਬਿਮਾਰੀਆਂ ਨਹੀਂ ਓਦਾਂ, ਇਹ ਵੀ ਬਿਮਾਰੀਆਂ ਨਹੀਂ ਹੈਗੀਆਂ।
ਆਂਟੀ, ਜੇ ਕਿਤੇ ਪਹਿਲਾਂ ਕਿਸੇ ਦਾ ਵਿਆਹ ਹੋਣਾ ਤੇ ਹੁਸਨ ਇੰਨਾ ਚੜ੍ਹਨਾ, ਕਿਤੇ ਇੰਨਾ ਉਹਨੂੰ ਰੂਪ ਚੜ੍ਹਨਾ, ਤੇ ਹੁਣ ਤੇ ਉਹ ਰੂਪ ਹੀ ਨਹੀਂ ਰਹਿ ਗਿਆ ਹਨਾ।
ਹੂੰ ਹੂੰ
ਰੂਪ ਤਾਂ ਨਹੀਂ ਰਹਿ ਗਿਆ, ਲੋਕੀ ਹੁਣ ਪਹਿਲਾਂ ਹੀ ਬੜੇ ਲਿਬਾਸ ਕਰਦੇ। ਅੱਗੇ ਲੋਕਾਂ ਦਸ ਦਸ ਦਿਨ ਮਾਂਜੇ ਪੈਣਾ, ਸੜੇ ਸੂਟ ਪਾਏ ਹੋਣੇ।
ਕੋਈ ਰਹਿ ਗਈ ਕੋਈ ਕਸਰ ਕੋਈ? ਤੈਨੂੰ ਇੰਨਾ ਨਹੀਂ ਪਤਾ ਵੀ ਮੇਰੇ ਘਰ ਮੇਰੀ ਨਨਾਣ ਆਈ ਆ, ਮੇਰੀ ਭੂਆ ਸੱਸ ਆਈ ਆ, ਮੈਂ ਲੰਗਰ ਪਾਣੀ ਪਕਾਵਾਂ। ਜੇ ਭਾਂਡੇ ਤੇ ਭਾਂਡਿਆਂ ਤੇ ਟੋਕਰੇ ਟੋਕਰੇ ਮਾਂਜਣ ਵਾਲੇ ਰੱਖੇ, ਉਹ ਕਿੰਨੇ ਮਾਂਜਣੇ ਹੁੰਦੇ ਆ?
ਚਾਹੇ ਜੇ ਵਿਚਾਰੀ ਨਿੰਬੂ ਚ ਤੋੜਨ ਡਈ ਤੇ ਤੁਸੀਂ ਤੇ ਇਹਦੇ ਆਣ ਕੇ ਗਾਲੀ ਪੈ ਗਈਆਂ, ਤੁਸੀਂ ਮਾਂਜ ਲੈਂਦੀਆਂ।
ਮਾਂਜ ਕੇ ਹੀ ਆਈ ਆ ਭੈਣ ਜੀ, ਪਰ ਇਹਦਾ ਵੀ ਹੱਕ ਬਣਦਾ। ਘਰ ਦਾ ਇਹੋ ਜਿਹਾ ਕੰਮ ਕਰਨ ਦਾ ਟਾਈਮ ਹੁੰਦਾ, ਐਵੇਂ ਨਹੀਂ ਕਦੀ ਉੱਥੇ ਨੁੱਕਰੇ ਵੜ ਕੇ ਬਹਿਣਾ ਤੇ ਕਦੀ ਉਹ ਨੁੱਕਰੇ ਬਹਿਣਾ।
ਤਾਈ ਜੀ, ਜੇ ਤੁਸੀਂ ਆਪ ਹੀ ਇਹਨੂੰ ਮੱਤ ਦੇਣੀ ਹੋਵੇ ਤੇ ਫੇਰ ਆਂਢ ਗੁਆਂਢ ਸੌ ਮੱਤਾਂ ਦਿੰਦਾ ਵਾ।
ਮੈਂ ਤੇ ਵਿਚਾਰੀ ਉਹ ਤੇ ਕਿਤੇ ਬੁਰਾ ਹਾਲ ਉਹਦਾ ਗਰਮੀ 'ਚ ਹੋਇਆ ਤੇ ਮੈਂ ਇੱਧਰੋਂ ਆਈ ਤੇ ਮੈਂ ਤਾਂ ਪਹਿਲਾਂ ਵੇਖਿਆ ਤੇ ਮੈਂ ਉਹਨੂੰ ਇਹ ਆਨੀ ਆ ਜਾਨੀ ਇੱਥੇ ਬਹਿ ਜਾ, ਪਾਣੀ ਧਾਣੀ ਵੀ ਪੀਤਾ ਵਾ।
ਮੈਂ ਤੇ ਓਦਾਂ ਦੀਦੀ ਤੁਹਾਨੂੰ ਵੀ ਕਹਿਣ ਚੱਲੀ ਸੀ, ਇੰਨਾ ਵਧੀਆ ਲੱਗਾ ਇੱਥੇ ਬਹਿ ਕੇ ਨਾ ਗੱਲਾਂ ਬਾਤਾਂ ਕਰਨ ਦਾ। ਮੈਨੂੰ ਸੱਚੀ ਗੱਲ ਈ ਓ ਚੇਤਾ ਹੀ ਭੁੱਲ ਗਿਆ ਕਿ ਮੈਂ ਵਿਆਹੀ ਆ।
ਨਿੰਬੂ ਇੰਨੇ ਵਧੀਆ ਮਨਪ੍ਰੀਤ ਤੁਹਾਡੇ,
ਹੈਂ?
ਤੇ ਮਿੱਠੇ ਜਾਂ
ਇੰਨੇ ਵਧੀਆ ਨਿੰਬੂ ਤੁਹਾਡੇ।
ਕਦੇ ਨਾ ਖਾਦਾ ਵੇ ਕੜਾ ਕਰਕੇ।
ਹਾਂ, ਤੋੜ ਲਓ ਤੇ ਲੈ ਜਾਓ।
ਛੱਡ ਗਿਓ ਜ਼ਾਲਮਾ ਵੇ ਵੇ ਵਿਆਹ ਕਰਕੇ।
ਵੇ ਵਿਆਹ ਵਿਆਹ ਕਰਕੇ ਛੱਡ ਗਿਆ, ਕਦੀ ਵੀ ਨਹੀਂ ਛੱਡ ਕੇ ਜਾਂਦਾ।
ਮੈਂ ਕਿਹਾ ਜਿਹਨੇ ਚਾਰ ਪਾਉਣਾ ਵਾ ਨਾ, ਉਹ ਲੈ ਜਾਓ।
ਕੀ ਕਰਨ ਨੂੰ?
ਜਿਹਨੇ ਚਾਰ ਸਿਰ ਚ ਪਾ ਲਿਓ ਫਿਰ।
ਨਹੀਂ ਆ ਚਾਰ ਪਾਉਣ ਜੋਗੇ ਤੇ ਤੇਰੇ ਥੱਲੇ ਹੀ ਲਮਕੇ ਬਥੇਰੇ ਥੱਲੇ ਪਏ ਆ ਵੀ ਡਿੱਗੇ ਕਿਹੜੇ ਕਿਹੜੇ।
ਆਹੋ, ਤੋੜੋ ਤੇ ਲੈ ਜਾਓ, ਚਾਰ ਪਾਓ ਫਿਰ।
ਮੇਰੇ ਹਿਸਾਬ ਨਾਲ ਇਹਨਾਂ ਦਾ ਜ਼ਿਆਦਾ ਵਧੀਆ ਨਹੀਂ ਬਣਦਾ ਹੋਊਗਾ ਕਿ ਨਹੀਂ ਕੱਚਿਆਂ ਦਾ?
ਕਿਹਨਾਂ ਦਾ? ਪੱਕਿਆਂ ਦਾ?
ਹਾਂ,
ਪੱਕਿਆਂ ਦਾ ਜ਼ਿਆਦਾ ਬਣਦਾ।
ਪੱਕਿਆਂ ਦਾ ਜ਼ਿਆਦਾ ਸਵਾਦ ਬਣਦਾ
ਹਨਾ,
ਹੂੰ।
ਵਾ।
ਬਹੁਤ ਮਿੱਠੇ ਇਹਨਾਂ ਦੇ ਛਿੱਲੜ ਵੀ ਬਹੁਤ ਮਿੱਠੇ।
ਹਾਂ ਹਾਂ, ਵੇਖ ਲਾ ਛਿੱਲ ਮਿੱਠੀ ਆ।
ਹੈ
ਸੰਤਰੇ ਲੱਗਣ ਡੇ ਜਿੱਦਾਂ ਸੰਤਰੇ ਹੁੰਦੇ ਆ।
ਆਹੋ,
ਛਿੱਲਣਾ ਕਿੰਨੇ ਕੋਲੀਆਂ ਹੁੰਦੀਆਂ ਨਾ
ਹੂੰ।
ਮੈਂ ਤੈਨੂੰ ਦੱਸਣੀ ਵੀ ਕੌੜੀਆਂ
ਮਿੱਠੀਆਂ।
ਆਹ ਵੇਖੋ, ਆਹ ਵਾ ਨਾ ਛਿੱਲੜ ਆਹ ਇਹਦੇ।
ਹੁੰਦੀਆਂ ਵਾ। ਆਹੋ, ਤੇ ਬਹੁਤ ਮਿੱਠੀ ਇਹਦੀ ਛਿੱਲ ਨਾ।
ਆਹ ਤੂੰ ਖਾਣੀ ਕਿ ਮੈਂ ਖਾਵਾਂ?
ਖਾ।
ਦੋਵੇਂ ਜਣੀਆਂ ਖਾ ਲਓ।
ਦੱਸਾਂ, ਜਿਹੜੇ ਥੱਲੇ ਡਿੱਗੇ ਜ਼ਿਆਦੇ ਪੱਕ ਕੇ ਡਿੱਗੇ ਆ, ਇਹਨਾਂ 'ਚ ਰਸਾ ਵੀ ਬੜਾ ਹੋਣਾ ਵਾ।
ਪੱਕ ਕੇ ਡਿੱਗੇ ਆ। ਆ ਵੀ ਥੱਲੇ ਡਿੱਗਾ। ਬਹੁਤ ਰਸਾ ਤਾਂ ਓਦਾਂ ਹੀ ਬਹੁਤ।
ਆ ਤਿੰਨ ਹੋ ਗਏ ਮੇਰੇ ਕੋਲ, ਦੋ ਹੋਰ ਹੋ ਗਏ, ਤੁਹਾਡਾ ਚਾਰ ਬਣ ਜਾਣਾ।
ਨਹੀਂ ਨਹੀਂ
ਨਹੀਂ ਨਹੀਂ, ਤੇ ਹੋਰ ਤੋੜ ਤੂੰ।
ਨਹੀਂ
ਆਹ ਹੀ ਕਿੰਨਾ ਰਹਿਣਾ ਵਾ, ਆਹ ਵੇ ਕਿੰਨਾ ਖੱਟਾ।
ਦੀਦੀ, ਨਹੀਂ ਲੈ ਲਓ ਜੇ ਸੱਚੀ ਗੱਲ ਵਾ।
ਨਹੀਂ, ਥੱਲੇ ਨਹੀਂ, ਓਦਾਂ ਨਹੀਂ ਤੋੜਨੇ,
ਲੈ ਲਓ ਤੁਸੀਂ, ਨਹੀਂ ਲੈ ਲਓ, ਕੋਈ ਨਹੀਂ ਲੈ ਜਾਓ।
ਨੀ ਭੈਣਾ ਤੋੜ ਲਾ ਓਦਾਂ।
ਤੋੜਨੇ ਨਹੀਂ ਕਿ ਥੱਲੇ ਬੜੇ ਪਏ ਆ।
ਹਾਏ ਹਾਏ, ਕੀ ਕਰਨੇ ਆ ਉਹ ਤਾਂ ਥੱਲੇ।
ਅਸੀਂ ਤੇ ਬਸ ਕੰਡਿਆਂ ਤੋਂ ਡਰਦੇ ਹੀ ਹਾਂ, ਕੰਡੇ ਬਹੁਤ ਹਾਈ।
ਚੱਲ।
ਦੀਦੀ, ਪਤਾਸੇ ਪਾਈਏ ਜਿੱਦਾਂ ਆਪਾਂ ਨਿੱਕੇ ਹੁੰਦੇ ਪਾਉਂਦੇ ਨੇ ਏਦਾਂ ਲੱਤ ਤੇ। ਆਏ, ਹੱਥ ਭੱਜ ਗਿਆ ਮੇਰਾ। ਆਈ ਪੈ ਗਿਆ ਪਤਾਸਾ।
ਜਿਹੜਾ ਨਿੱਕੇ ਹੁੰਦੇ ਕਿੰਨਾ ਸੋਹਣਾ ਕੁਛ ਕਰੀਦਾ ਏਦਾਂ ਦਾ ਹਨਾ, ਹੁਣ ਉਹੀ ਗੱਲ।
ਪਰ ਹੱਥ ਤੇ ਪੀੜ ਹੁੰਦਿਆ ਵਾ।
ਕਦੇ ਪਾਏ ਨੀ ਹੋਣੇ ਤਾਂ ਕਰਕੇ।
ਹਾਏ, ਹੱਥ ਪੀੜ ਹੁੰਦਿਆ।
ਉਹਦਾ ਕੜਾ ਵੱਜ ਗਿਆ ਈ।
ਕੜਾ ਵੱਜ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵਲੋਗ ਬਣਾਉਂਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੇ ਤੁਹਾਡਾ?
ਮੈਂ ਕਿਹਾ ਵੇਖ ਲਾਂ ਥੱਥੀ ਕੀ ਆਖਣ ਡਈ ਆ।
ਪੱਤੀ ਬਥੇਰਾ ਤੋਂ ਤੰਦੀ ਆ।
ਕਹਿਣਾ ਕੀ ਆ, ਪਤਾਤੇ ਮੈਂ ਤੇ ਪਾ ਲਈਏ, ਨਿੱਕੇ ਹੁੰਦੇ ਦੀ ਯਾਦਾਂ ਚੇਤੇ ਕਰ ਲਈਏ।
ਹੂੰ। ਆਹੋ, ਉਹ ਤੇ ਹੈ।
ਬੜਾ ਮਜ਼ਾ ਆਉਂਦਾ ਹੁੰਦਾ ਸੀ ਹਨਾ, ਜਿਹੜਾ ਪੱਤਾ ਚੌੜਾ ਵੇਖਣਾ ਤੇ ਏਦਾਂ ਰੱਖ ਕੇ ਹੱਥ ਤੇ
ਹੂੰ।
ਉਹਦੇ ਜਿਹੜੇ ਲਿਫਾਫੇ ਹੁੰਦੇ ਉਹਨਾਂ ਦੇ ਪਾਏ ਦੀ ਹੈ ਨਾ ਆਂਟੀ,
ਏਦਾਂ ਕਰਕੇ।
ਹੂੰ।
ਕਿੱਦਾਂ?
ਫੜ ਕੇ ਲਿਫਾਫਿਆਂ ਦੇ ਪਾ ਲੈਣੇ, ਜਿਹੜੇ ਪਤਲੇ ਨਿੱਕੇ ਨਿੱਕੇ ਲਿਫਾਫੇ ਨੀ ਹੁੰਦੇ, ਉਹਨੂੰ ਫੜ ਕੇ ਏਦਾਂ ਮਾਰਨਾ ਝੱਟ ਬੜਾ ਸੋਹਣਾ ਪਟਾਕਾ ਪੈ ਜਾਂਦਾ ਸੀ।
ਆਹੋ, ਵਿੱਚ ਹਵਾ ਭਰ ਕੇ ਉਹ ਤੇ
ਫੂਕ ਮਾਰ ਕੇ, ਫੂਤ ਮਾਰ ਕੇ।
ਝੋਟੇ ਨਾਲ
ਫੂਤ ਮਾਰ ਤੇ ਏਦਾਂ ਵਲੇਟ ਕੇ ਤੇ ਫਿਰ ਮਾਰ।
ਭੂਤ ਮਾਰਨੀ ਉਹਨੂੰ ਐ ਤਾਨਾ ਚਾ ਪਟਾਕਾ ਪੈਣਾ ਸੋਹਣਾ।
ਚਲੋ ਆਓ ਅੱਜ ਨਿੰਬੂ ਵਾਲੇ ਬਾਗ ਚ ਚੱਲੀਏ ਅੱਜ। ਵੀਡੀਓ ਫੇਰ ਹੀ ਬਣਾਉਂਦੇ ਆ।
ਆ ਜਾਓ ਧਰ ਲਓ।
ਆ ਚਾਹ ਧਰੀਏ ਜੇ ਪਹਿਲਾਂ ਇਹਨਾਂ ਨੇ।
ਸਾਡੇ ਤਾਂ ਵੇੜੇ ਚੰਨ ਡਿੱਗਿਆ ਵੇ, ਅੱਗੇ ਨੀ ਉਹ ਚੇਤਾ।
ਨਿੰਬੂਆਂ ਦੇ ਬਾਗ ਦੇ ਤੋੜ।
ਆਂਦੇ ਹੁੰਦੇ ਸਾਡੇ ਤਾਂ ਵੇੜੇ ਮੁੱਢ ਮਕਈ ਦਾ, ਦਾਣੇ ਤੇ ਮੰਗਦਾ ਈ ਓ ਉਧਲ ਗਈ ਦਾ, ਭੱਠੀ ਤੇ ਤਪਦੀ ਨਹੀਂ ਵੇ ਲੱਜਿਓ ਲੱਜ ਤੁਹਾਨੂੰ ਨਹੀਂ।
ਅੱਗੇ ਨੀ ਸਾਨੂੰ ਗਾਣਾ ਆਉਂਦਾ।
ਤੂੰ ਤਾਂ ਦੂਰ ਚਲ ਗਈਆਂ ਬੜੀ।
ਇੰਨੀ ਦੂਰੋਂ ਆਵਾਜ਼ ਨਹੀਂ ਜਾਣੀ।
ਨਿੰਬੂ ਤੋੜੋ ਸੱਚ ਦੋ ਚਾਰ,
ਕਿਉਂ ਖਾਣੇ?
ਆਹੋ ਨੀ ਸੱਚ।
ਮੈਂ ਅਚਾਰ ਪਾਉਣਾ।
ਜੇ ਪੁੱਛਿਆ ਵਾ ਘਰਦਿਆਂ ਨੂੰ?
ਪੁੱਛਣ ਦਾ ਕੀ ਹੈ, ਜਦੋਂ ਅਸੀਂ ਆ ਹੀ ਗਏ ਨਿੰਬੂਆਂ ਦੇ ਬਾਗ 'ਚ, ਬਾਗ ਹੀ ਸਾਡਾ।
ਚਾਰ ਮੈਨੂੰ ਦੇਈ ਆਂਟੀ ਮੈਂ ਥੋੜਾ ਜਿਹਾ ਪਾਏਂਗੀ ਤੇ ਮੈਨੂੰ ਵੀ ਦੇਈ ਥੋੜਾ ਜਿਹਾ।
ਹੈਂ? ਆਹੋ, ਮੈਂ ਰਾਣੋ ਭੈਣ ਜੀ ਨੂੰ ਕਹਿਣ ਡਈ।
ਅਮਰੂਦ ਕਿੱਥੇ ਆਈ ਨੀ ਸੀ?
ਇਹ ਅਮਰੂਦ ਨਹੀਂ ਆ, ਫੁੰਮਣਾ ਫੁੰਮਣਾ।
ਕਿੱਥੇ ਅਮਰੂਦ?
ਇਹ ਫੁੰਮਣਾ ਨਿੰਬੂ ਆ।
ਇਹ ਨਿੰਬੂ ਆ ਪੁੱਤ। ਆਹ ਵੇਖ ਜੀ ਅਮਰੂਦ ਵੀ ਲੱਭਦੀ।
ਕਿੱਦਾਂ?
ਮੈਂ ਆਪਾਂ ਕਦੀ ਖੜਿਆ ਹੀ ਨਹੀਂ, ਚਾਹੀਦੇ ਤੋੜਨੇ।
ਇਹ ਨਿੰਬੂ ਆ।
ਆਹੋ, ਇਹਨਾਂ ਨੇ ਤੇ ਉਹ ਵੇਚ ਵੇਚਣ ਨੂੰ ਤੋੜੇ ਆ ਕੇ ਵਿਕਦੇ ਇਹਨਾਂ ਦੇ ਮਹਿੰਗੇ।
ਕਿੰਨੇ ਮਹਿੰਗੇ ਵਿਕਦੇ?
ਸਾਰੇ ਪਰ ਖਰਾਬ ਹੋਣ
ਪਤਾ ਨਹੀਂ ਵਾਵਾ।
ਆਂਟੀ, ਆਂਟੀ
ਡੇ ਆਂਟੀ ਉਹ ਥੱਲੇ।
ਹੂੰ।
ਖੱਟੇ ਖੱਟੇ ਕਰ ਕਰ ਤੋੜਾ ਕੇ ਹਰੇ ਹਰੇ ਤੋੜਾ?
ਮਿਕਸ ਬਹੁਤੇ ਖਾ, ਬਹੁਤੇ ਹਰੇ ਵੀ ਨਾ ਤੋੜੀ।
ਆਂਟੀ ਨੂੰ ਝੋਲਾ ਦੋ ਬਈ, ਆਂਟੀ ਨੇ ਨਿੰਬੂ ਖੜਨੇ ਆ।
ਹਾਏ,
ਝੋਲਾ ਲੱਭ ਲਿਆ ਕੇ।
ਮੈਂ ਅਮਰੂਦ ਲੱਭਦੀ ਹਾਂ।
ਆ ਕੱਚਾ
ਆ ਪੁੱਤ ਨਾ ਕੱਚੇ ਜਿਹੜੀ ਠੰਡੇ ਲੱਗ ਜਾਣੇ ਤੇਰੇ।
ਕਿੰਨੇ ਤੋੜਾ? ਦੋ ਬੜੇ?
ਤੋੜ ਲਾ ਬੜੇ ਦੋ, ਇੱਕ ਮੇਰਾ ਤੇ ਇੱਕ ਮੇਰੇ ਪ੍ਰਾਹੁਣੇ ਦਾ।
ਚਾਰ ਬੜੇ? ਚਾਰ ਬਸ ਕੇ
ਜੇ ਤੂੰ ਵਿੱਚੋਂ ਲੈਣਾ ਦੋ ਡੱਕੀਆਂ ਤੇ ਇੱਕ ਆਪਣਾ ਤੋੜ ਲਾ,
ਨਿੰਬੂ ਹੈ ਘਰ ਖੜਾਂਗੇ।
ਇੱਥੇ ਰੱਖੀ ਜਾਵਾਂ।
ਇੱਕ ਜੋਤੀ ਦਾ। ਸੋ ਮੁੜ ਕੇ ਗਵਾ ਨਾ ਦਿਓ ਵੀ।
ਪਰ ਨਿੰਬੂ ਬੜੇ ਵਧੀਆ ਵੈਸੇ ਨਾ, ਬੀ ਵੀ ਇੱਕ ਵਿੱਚ ਹੈਗਾ।
ਹੂੰ
ਲਿਆਉਣ ਲੱਗੀ ਮੈਂ, ਸਾਰਾ ਮਜ਼ਾ ਖਰਾਬ ਕਰਤਾ ਮੇਰੀ ਚਾਹ ਦਾ।
ਹਾਂ, ਸਾਡੀ ਸਾਡੇ ਬਰਾਬਰ।
ਲਿਆਓ ਲਿਆਓ, ਘਰ ਤਾਂ ਨਹੀਂ ਤੇ
ਨਾ ਨਾ, ਮੈਂ ਤਾਂ ਇਦਾਂ ਦੀ ਕਰਕੇ ਪੀਣੀ।
ਮੈਂ ਲੱਗੀ ਆਂਟੀ ਤੁਹਾਡੀ ਵੀ ਚਾਹ ਮੈਂ ਗਰਮ ਕਰਕੇ ਲਿਆਉਣ ਲੱਗੀ, ਠੰਡੀ ਪਾਣੀ ਵਰਗੀ ਜੋਤੀ ਦੀ ਨੇ ਦਿੱਤੀ, ਮਸਾ ਮਜ਼ਾ ਨਹੀਂ ਆਉਂਦਾ। ਮੈਂ ਪਕੌੜਾ ਖਾਣਾ ਇੱਕ?
ਮੈਂ ਤੇ ਵੀ ਨਹੀਂ। ਉਹ ਭਲੀ ਨਾ ਹੋ ਜੂ ਆਖੋ।
ਬੀਬੀ ਧਰ ਆਈ, ਮੈਂ ਪਤੋਰੇ ਖਾ ਲਈਏ। ਬੀਬੀ ਵਾਸਤੇ ਮੈਂ ਬੂੰਦੀ ਨਾ ਦੇ ਆਈ ਆ।
ਤੂੰ ਜਿਹੜੀ ਰੋਜ਼ ਆ ਜਾਂਦੀ, ਤੈਨੂੰ ਭਜਾਉਣਾ ਬਹੁਤ ਬੁਰੀ ਤਰ੍ਹਾਂ।
ਮੇਰੇ ਪੇਤਿਆਂ ਦਾ ਤਾਂ
ਗੱਲ ਮੈਂ ਕਰਨੀ ਹੁੰਦੀ। ਹੁਣ ਆ ਗਏ ਆ ਪਕੌੜੇ। ਬੇਬਾਰੇ ਕਿ ਜਾਂ ਬਾਹਰ ਦੇ ਆ? ਹੈਂ?
ਪਕੌੜੇ ਜਿਹੜੇ ਹੁੰਦੇ ਨੇ ਆਂਟੀ, ਬਾਰਾਂ ਮਹੀਨੇ ਰਹਿੰਦੇ ਆ ਨਾ, ਉਹਨਾਂ ਦਾ ਕੋਈ ਬੇਬਾਰੀ ਨਹੀਂ ਹੁੰਦਾ ਨਾ।
ਹੂੰ। ਜਦੋਂ ਜੀ ਕਰੇ ਖਾਓ ਫਰੈਸ਼ ਤਾਜ਼ੇ। ਸਿਆਲ ਦੇ ਵਿੱਚ ਵੈਸੇ ਵੀ ਮਜ਼ਾ ਵਾ ਵੀ ਜਿਹੜੀ ਮਰਜ਼ੀ ਚੀਜ਼ ਹੋਵੇ ਤੇ ਉਹੀ ਖਰਾਬ ਨਹੀਂ ਹੁੰਦੀ।
ਕਿੰਨੇ ਕਿੰਨੇ ਘਰਾਂ ਦੇ ਵਿੱਚ ਬਣਾ ਲਿਆ ਕੁਛ ਖਾਣ ਨੂੰ।
ਹਾਲੇ ਤੇ ਕਿਸੇ ਨੇ।
ਅਸੀਂ ਇੱਕ ਵਾਰ ਬਣਾਇਆ ਸੀ ਜਦੋਂ ਹਰਜੀਤ ਗਿਆ ਵਾ, ਉਹਨੂੰ ਬਣਾ ਕੇ ਦਿੱਤਾ ਸੀ ਤੇ ਮੁੜ ਕੇ ਉਹਨੇ ਤੇ ਖੜਿਆ ਥੋੜਾ ਤੇ ਫਿਰ ਅਸੀਂ ਸਾਰਾ ਆਪ ਹੀ ਖਾਧਾ। ਉਹਦਾ ਪੱਜ ਹੋ ਗਿਆ ਤੇ ਆਪਣਾ ਰੱਜ ਹੋ ਗਿਆ, ਪਰ ਅਜੇ ਜਿੱਦਾਂ ਠੰਡ ਨਹੀਂ ਨਾ ਜ਼ਿਆਦੀ ਹੈਗੀ, ਹਜੇ ਮੀਂਹ
ਐਰਕਾ ਠੰਡ ਆਉਣੀ ਨੀ ਨਾ ਡਈ ਹਜੇ।
ਸਵੇਰੇ ਸ਼ਾਮ ਦੀ ਠੰਡ ਹੈਗੀ ਆ।
ਬਾਅਦ ਚ ਫੇਰ ਬਾਅਦ ਚ ਬਹੁਤ ਆਉਣੀ। ਹੁਣ ਜਿਹੜੀ ਆ ਠੰਡ ਆਉਂਦੀ ਵੀ ਲੇਟ ਵਾ ਤੇ ਜਾਂਦੀ ਵੀ ਲੇਟ ਵਾ।
ਹੂੰ।
ਮਾਰਚ ਮਹੀਨਾ ਵੀ ਸਾਰਾ ਏਦਾਂ ਹੀ ਲੰਘਾ ਜਾਂਦੀ ਹੈ ਨਾ। ਹਾਂ
ਹੂੰ, ਹੁਣ ਜਿੱਦਾਂ ਮੀਂਹ ਪੈ ਗਿਆ ਜਦੋਂ, ਉਦੋਂ ਜ਼ਿਆਦਾ ਠੰਡ ਹੋਣੀ ਆ।
ਹਾਂ।
ਜਿੰਨਾ ਚਿਰ ਤੱਕ ਮੀਂਹ ਨਹੀਂ ਪੈਂਦਾ, ਉਨਾ ਚਿਰ ਤੱਕ।
ਪਰ ਨਹੀਂ ਹੁੰਦਾ, ਹਵਾ ਤੇ ਚੱਲਦੀ ਆ।
ਸਵੇਰੇ ਸ਼ਾਮ ਦੀ ਠੰਡ ਹੈਗੀ ਤੇ ਮੋਟਰਸਾਈਕਲ ਤੇ ਜ਼ਿਆਦੀ ਆ।
ਹਾਂ।
ਜੇ ਘਰੋਂ ਨਿਕਲੋ ਫੇਰ ਠੰਡ ਆ।
ਹਾਂ, ਓਦਾਂ ਘਰ ਭਾਵੇਂ ਕੋਟੀ ਪਾਓ, ਚੁੰਨੀ ਲਾਓ, ਨਾ ਲਓ, ਜੋ ਮਰਜ਼ੀ, ਕੋਟੀ ਦੀ ਲੋੜ ਹੀ ਨਹੀਂ ਹੈਗੀ।
ਪਰ ਨਹੀਂ, ਇਹ ਵਾ ਜੇ ਜੇ ਕੋਟੀ ਪਾ ਲੈਨੇ ਨਾ ਫਿਰ ਵਧੀਆ ਨਿੱਘਾ ਨਿੱਘਾ ਜਿਹਾ ਲੱਗਦਾ ਵਾ।
ਖਾ ਲਓ, ਰਹਿ ਗਿਆ।
ਹੂੰ ਹੂੰ ਸਵੇਰੇ
ਕੋਈ ਨੀ, ਲਾ ਲਓ।
ਤੇ ਜੇ ਨਹੀਂ ਨਹੀਂ ਪਾਉਂਦੇ ਫਿਰ ਠਰੋਂ ਠਰੋਂ ਜਿਹਾ ਹੈਗਾ ਵਾ ਹਨਾ।
ਸਵੇਰੇ। ਹੂੰ ਹੂੰ।
ਉਹ ਤੇ ਬੇਸ਼ਰਮਾਂ ਜਿਹਾ ਦੇ ਵਾਂਗ।
ਇਹ ਤਾਂ ਹੈ ਹੀ ਆ।
ਹੈਂ।
ਬਾਕੀ ਇਹ ਕਿ ਬਾਹਰ ਡੇਰਿਆਂ ਡੂਰਿਆਂ 'ਚ ਜ਼ਿਆਦਾ ਠੰਡ ਵਾ ਨਾ, ਛੋਟੇ ਆਉਣ ਹੀ ਨਾ ਡੇ ਉਹਨੂੰ।
ਆ ਇਹਨੇ ਹੁਣ ਲੈ। ਆਹੋ, ਗੁਰਵਰ ਦੇ ਵੀ ਇਦਾਂ ਦੇ ਸੇਮ।
ਡੇਰੇ 'ਚ ਜ਼ਿਆਦਾ ਠੰਡ ਲੱਗਦੀ ਆ ਬਾਹਰ ਬਾਹਰ, ਪਿੰਡਾਂ 'ਚ ਘੱਟ ਲੱਗਦੀ ਆ।
ਛੋਟੇ ਹੁੰਦੇ ਨਾ ਵੱਡੇ ਤੇ
ਪਿੰਡਾਂ ਵਿੱਚ ਕੰਧਾਂ ਕੁੰਧਾਂ ਵਲਿਆ ਹੁੰਦਾ ਵਾ ਜ਼ਿਆਦਾ, ਤਾਂ ਕਰਕੇ ਨਹੀਂ ਪਿੰਡਾਂ 'ਚ ਲੱਗਦੀ ਠੰਡ ਜ਼ਿਆਦੀ।
ਉਹ ਸੋਨੀਆ ਦਾ।
ਹੈਂ।
ਹੂੰ।
ਕੀ ਕਹਿੰਦਾ ਵਾ?
ਸੋਨੀਆ, ਉਹ ਸੋਨੀਆ ਤੋਂ।
ਸੋਨੀਆ ਤੋਂ ਬਗੈਰ ਜਿਹੜਾ ਤੇਰਾ ਜੀਅ ਨੀ ਨਾ ਲੱਗਦਾ, ਉਹ ਵੇਖਣ ਡਈ ਰਸੋਈ 'ਚ।
ਜਿਹਦਾ ਜਿਹਦਾ ਫੋਨ ਹੱਥ ਆ ਜੇ ਉਹਦਾ ਹੀ ਨਿਆਣਾ।
ਆਹੋ, ਇਹ ਤਾਂ ਗੱਲ ਹੈ ਹੀ।
ਅੱਜ ਕੱਲ੍ਹ
ਮਤਲਬੀ ਹੋ ਗਏ ਬੱਚੇ ਵੀ ਕੇ।
ਕਹਿੰਦੇ ਨਾ ਪ੍ਰਾਹੁਣਿਆਂ ਨੂੰ ਆਇਆਂ ਨੂੰ ਪਾਸਵਰਡ ਦਓ, ਉਹਦੀ ਬੜੀ ਉਹ ਆ ਹੁੰਦੀ ਆ, ਉਹ ਭਗਤ ਜੀ ਸੰਬੰਧ ਵਾ।
ਹੂੰ।
ਹੂੰ।
ਤੇ ਹਨਾ ਤੇ ਨਿਆਣਿਆਂ ਨੂੰ ਕੋਈ ਫੋਨ ਦੇ ਦੇ ਤੇ ਉਹ ਸਭ ਤੋਂ ਵਧੀਆ ਪਿਆਰਾ ਬੰਦਾ ਹੋ ਜਾਂਦਾ।
ਇਹ ਬੜੇ ਚਿਰਾਂ ਦਾ ਜਦੋਂ ਦਾ ਇਹ ਮੇਰਾ ਫੋਨ ਡਿਆ ਮੰਗਣ, ਇਹਦੀ ਬੈਟਰੀ ਲੋ, ਮੈਂ ਚਾਰਜ ਲਾਇਆ, ਮੈਂ ਕਿਹਾ ਚਾਰਜ ਹੋ ਲੈਣ ਦੇ ਫਿਰ ਲੈ ਲਈ। ਫਿਰ ਹੁਣ ਸੋਨੀਆ ਵਾਲਾ ਹੱਥ ਆ ਗਿਆ ਹੋਣਾ।
ਹੂੰ।
ਆਕਾਸ਼ ਚੱਲ ਗਿਆ ਮੋਟਰਸਾਈਕਲ ਬਣਾਉਣ ਤੇ ਉਹਦੇ ਵਾਲਾ ਫੜ ਲੈਣਾ ਫੋਨ ਇਹਨੇ।
ਉਹਨੇ ਵੀ ਫੜਨਾ ਹੀ ਆਪਣਾ ਹੀ।
ਆਹੋ।
ਉਹਨੇ ਵੀ ਨੀ ਦੇਣਾ ਇਹਨੂੰ।
ਹੂੰ।
ਇਹ ਹੁਣ ਚਾਹ ਚ ਕੀ ਬਣਾਉਣ ਡਿਆ ਵੀ ਇੰਨਾ ਚਿਰ ਚਾਹ ਨੂੰ ਲਾਤਾ ਉਹਨੇ।
ਗਰਮ ਕਰਨ ਦੀ ਆ।
ਸੋਨੀਆ, ਆ ਜਾ।